ਭਰਾਵਾਂ ਨੂੰ ਸਭ ਤੋਂ ਪਹਿਲਾਂ ਬੇਨਤੀ ਹੈ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਵੀਰ ਤੱਕ ਸੁਨੇਹਾ ਪਹੁੰਚ ਚੁੱਕੇ, ਕੋਈ ਵੀਰ ਰਹਿ ਨਾ ਜਾਵੇ, ਕਿਉਂਕਿ ਇਸ ਵਾਰ ਕੁੰਭ ਰਾਸ਼ੀ ਵਾਲਿਆਂ ਨੂੰ ਲੱਗ ਰਹੇ ਨੇ ਇਨਾਮ, ਜਿਨ੍ਹਾਂ ਵਿੱਚੋਂ ਅਸੀਂ ਇੱਕ ਹਫ਼ਤੇ ਦੇ ਵਿੱਚ ਚਾਰ ਕੁੰਭ ਰਾਸ਼ੀ ਵਾਲੇ ਵੀਰ ਲੱਖਪਤੀ ਬਣਾ ਚੁੱਕੇ ਹਾਂ ਤੇ ਹੁਣ ਤਿਆਰੀ ਕਰੋੜਪਤੀਆਂ ਦੀ ਆ। ਉਹ ਤੁਹਾਡੇ 'ਚ ਹੀ ਆ, ਆਪਣੇ ਫੈਮਿਲੀ ਦੇ ਵਿੱਚ ਇੱਕ ਨਾ ਇੱਕ ਬੱਚਾ ਮੈਂਬਰ ਨਾ ਕੋਈ ਨਾ ਕੋਈ ਕੁੰਭ ਰਾਸ਼ੀ ਦਾ ਹੁੰਦਾ, ਤੇ ਤੁਸੀਂ ਫਿਰ ਉਸ ਕਰਕੇ ਜਲਦੀ ਆਓ ਅਮਰਗੜ੍ਹ ਪੰਡਤ ਲਾਟਰੀ ਏਜੰਸੀ ਕੋਲ ਤੇ ਤੁਹਾਨੂੰ ਦਈਏ ਅਸੀਂ ਪੰਜਾਬ ਸਰਕਾਰ ਦੀਆਂ ਟਿਕਟਾਂ ਰੱਖੜੀ ਬੰਪਰ ਦੀਆਂ। ਤੇ ਟਿਕਟਾਂ ਆ ਚੁੱਕੀਆਂ ਨੇ। ਜੇਕਰ ਤੁਸੀਂ ਪੰਜਾਬ ਸਰਕਾਰ ਦਾ ਰੱਖੜੀ ਬੰਪਰ ਪਾਉਣੇ ਹੋ, ਪੰਜ ਸੌ ਰੁਪਏ ਦੀ ਟਿਕਟ ਹੈ ਤੇ ਇਹਦੇ ਵਿੱਚ ਇਸ ਵਾਰ ਸਰਕਾਰ ਦੀ ਸਕੀਮ ਇੰਨੀ ਵਧੀਆ, ਜਿਹੜੀ ਟੋਟਲ ਟਿਕਟ ਪ੍ਰਿੰਟ ਹੋਈ ਆ ਛੇ ਲੱਖ ਆ ਜੀ। ਤੇ ਉਸ ਤੋਂ ਬਾਅਦ ਦੇ ਵਿੱਚ ਇਹਦੇ ਵਿੱਚ ਫਸਟ ਪ੍ਰਾਈਜ਼ ਢਾਈ ਕਰੋੜ ਦਾ ਪਬਲਿਕ ਟੂ ਗਰੰਟਡ ਹੈ, ਵੀ ਪਬਲਿਕ ਦੇ ਵਿੱਚ ਇਨਾਮ ਨਿਕਲਣਾ ਹੀ ਨਿਕਲਣਾ। ਤੇ ਕਈਆਂ ਵੀਰਾਂ ਨੂੰ ਹੁੰਦਾ ਵੀ ਢਾਈ ਕਰੋੜ ਦਾ ਇੱਕ ਇਨਾਮ ਆ ਤੇ ਲੱਗਿਆ ਤੇ ਕੰਮ ਖਤਮ। ਇਹ ਗੱਲ ਨਾ ਸੋਚਿਓ ਵੀਰਿਓ, ਕਿਉਂਕਿ ਸੈਕੰਡ ਪ੍ਰਾਈਜ਼ ਵੀ ਦਸ ਵੀਰਾਂ ਨੂੰ ਦਸ ਦਸ ਲੱਖ ਹੈ ਤੇ ਥਰਡ ਪ੍ਰਾਈਜ਼ ਪੰਜ ਪੰਜ ਲੱਖ ਦੇ ਦਸ ਇਨਾਮ ਨੇ, ਨੌ ਨੌ ਹਜ਼ਾਰ ਦੇ ਕਾਫੀ ਦਿਲ ਖਿੱਚਵੇਂ ਇਨਾਮ ਨੇ। ਤੇ ਜਿਹੜੀ ਦੀ ਡਰਾਅ ਡੇਟ ਆ ਉਹ ਚੌਵੀ ਅੱਠ ਹੈ, ਸਟਾਕ ਲਿਮਟਿਡ ਆ, ਇਸ ਕਰਕੇ ਜਲਦੀ ਤੁਸੀਂ ਆਪਣਾ ਪੰਡਤ ਲਾਟਰੀ ਏਜੰਸੀ ਅਮਰਗੜ੍ਹ ਕੋਲ ਡੇਟ ਆਫ ਬਰਥ ਲੈ ਕੇ ਪਹੁੰਚੋ ਤੇ ਜਾਂ ਫਿਰ ਉੱਪਰ ਦਿੱਤੇ ਨੰਬਰਾਂ ਤੇ ਕਾਲ ਕਰਕੇ ਆਪਣੇ ਘਰ ਵੀ ਤੁਸੀਂ ਟਿਕਟ ਪਰਚੇਜ ਕਰ ਸਕਦੇ ਹੋ। ਜੇਕਰ ਤੁਸੀਂ ਇਹ ਇਕੱਲੀ ਟਿਕਟ ਮੰਗਵਾਉਣੇ ਤਾਂ ਤੁਹਾਨੂੰ ਪੰਜ ਸੌ ਨੜਿਨਵੇਂ ਰੁਪਏ ਦੇ ਵਿੱਚ ਟਿਕਟ ਮਿਲਦੀ ਆ। ਪਰ ਅਸੀਂ ਇੱਕ ਲੱਕੀ ਨੰਬਰ ਵਾਂਗੂ ਲੱਕੀ ਕੈਂਬੋ ਪੈਕ ਰੱਖਿਆ, ਜਿਸ ਦੀ ਕੀਮਤ ਤੇਰਾਂ ਸੌ ਪੰਜ ਰੁਪਈਆ। ਤੇਰਾਂ ਸੌ ਪੰਜ ਰੁਪਏ ਦੇ ਵਿੱਚ ਤੁਹਾਨੂੰ ਲੱਕੀ ਕੈਂਬੋ ਪੈਕ ਦੀਆਂ ਤਿੰਨ ਟਿਕਟਾਂ ਮਿਲਣਗੀਆਂ, ਜਿਸ ਦੇ ਵਿੱਚ ਇੱਕ ਤਾਂ ਹੋਵੇਗੀ ਪੰਜਾਬ ਸਰਕਾਰ ਦੀ ਦੋ ਸੌ ਰੁਪਏ ਵਾਲੀ ਟਿਕਟ ਡੇਢ ਕਰੋੜ ਵਾਲੀ, ਤੇ ਇੱਕ ਹੋਵੇਗੀ ਪੰਜ ਸੌ ਰੁਪਏ ਵਾਲੀ ਢਾਈ ਕਰੋੜ ਵਾਲੀ ਰਾਸ਼ਟਰੀ ਆਪਣੇ ਮੰਥਲੀ ਲਾਟਰੀ ਡੀਅਰ ਨਾਗਾਲੈਂਡ ਸਟੇਟ ਦੀ, ਤੇ ਇੱਕ ਹੋਵੇਗਾ ਪੰਜਾਬ ਸਰਕਾਰ ਦਾ ਰਾਖੀ ਬੰਪਰ। ਇਹ ਤਿੰਨੇ ਟਿਕਟਾਂ ਤੁਹਾਨੂੰ ਤੇਰਾਂ ਸੌ ਪੰਜ ਰੁਪਏ ਵਿੱਚ ਤੁਹਾਡੇ ਘਰ ਪਹੁੰਚਦੀਆਂ ਕਰਾਂਗੇ। ਬਾਕੀ ਅਸੀਂ ਬੇਨਤੀ ਤੁਹਾਨੂੰ ਇਹ ਕਰਦੇ ਹਾਂ ਵੀ ਤੁਸੀਂ ਉਰੇ ਆਓ, ਟਿਕਟਾਂ ਪਾਓ, ਡੇਟ ਆਫ ਬਰਥ ਲੈ ਕੇ ਉਹਦੇ ਅਕੋਰਡਿੰਗ ਲੱਕੀ ਨੰਬਰ ਲੈ ਕੇ ਜਾਓ। ਤੇ ਉਹਦੇ ਨਾਲ ਸਾਡੇ ਕੋਲ ਹੋਰ ਵੀ ਡੇਲੀ ਵਾਲੇ ਡਰਾਅ ਹੁੰਦੇ ਨੇ, ਛੇ ਰੁਪਏ ਵਾਲੀ ਟਿਕਟ ਹੁੰਦੀ ਆ, ਪੰਜਾਹ ਰੁਪਏ ਵਾਲੀ ਹੁੰਦੀ ਆ, ਸੌ ਰੁਪਏ ਵਾਲੀ ਹੁੰਦੀ ਆ, ਵੀਹ ਰੁਪਏ ਵਾਲੀ ਹੁੰਦੀ ਆ, ਵੀ ਉਹ ਟਿਕਟਾਂ ਵੀ ਤੁਸੀਂ ਪਾ ਕੇ ਜਾਓ। ਤੇ ਇੱਕੋ ਇੱਕ ਲਾਟਰੀ ਏਜੰਸੀ ਆ ਜਿਹੜੀ ਪੰਡਤ ਲਾਟਰੀ ਏਜੰਸੀ ਆ ਦਾਅਵਾ ਕਰਦੀ ਆ ਵੀ ਹਾਂ ਸਾਡੇ ਕੋਲ ਇਨਾਮ ਲੱਗੂਗਾ, ਹੋਰ ਕੋਈ ਏਜੰਸੀ ਇਹ ਦਾਅਵਾ ਨਹੀਂ ਕਰਦੀ। ਇਸ ਕਰਕੇ ਤੁਸੀਂ ਪੰਡਤ ਲਾਟਰੀ ਏਜੰਸੀ ਨੂੰ ਮੌਕਾ ਦਿਓ ਤੇ ਕਿਸਮਤ ਅਜ਼ਮਾਓ ਤੇ ਇਨਾਮ ਵੀ ਲੱਗਣਗੇ। ਤੇ ਇੱਕ ਬੇਨਤੀ ਹੋਰ ਕਬੂਲ ਕਰਿਓ, ਜਿਹੜੇ ਸਾਡੇ ਪੁਰਾਣੇ ਕਸਟਮਰ ਨੇ, ਅੱਜ ਤੋਂ ਛੇ ਮਹੀਨੇ ਪਹਿਲਾਂ ਟਿਕਟਾਂ ਪਾ ਕੇ ਗਏ ਨੇ, ਸਾਲ ਪਹਿਲਾਂ ਟਿਕਟਾਂ ਪਾ ਕੇ ਗਏ ਨੇ, ਉਹਨਾਂ ਨੂੰ ਇਨਾਮ ਨਹੀਂ ਲੱਗਿਆ, ਉਹਨਾਂ ਵੀਰਾਂ ਵਾਸਤੇ ਸੰਕੇਤ ਹੈ ਵੀ ਕੁੰਭ ਰਾਸ਼ੀ ਦੇ ਡੇਟ ਆਫ ਬਰਥ ਲੈ ਕੇ ਆਓ, ਨਾਮ ਲੈ ਕੇ ਆਓ ਤੇ ਤੁਹਾਨੂੰ ਅਸੀਂ ਇਨਾਮ ਦਈਏ। ਤੇ ਤੁਸੀਂ ਪਹੁੰਚਣਾ ਕਿੱਥੇ ਆ, ਧਿਆਨ ਨਾਲ ਨੋਟ ਕਰ ਲਓ, ਅਮਰਗੜ੍ਹ ਪੰਡਤ ਲਾਟਰੀ ਏਜੰਸੀ, ਮਲੇਰਕੋਟਲੇ ਤੋਂ ਜਦ ਆਪਾਂ ਨਾਭੇ ਨੂੰ ਜਾਂਦੇ ਹਾਂ ਰਸਤੇ ਦੇ ਵਿੱਚ ਆਉਂਦਾ ਅਮਰਗੜ੍ਹ, ਤੇ ਸੈਂਟਰ ਦੇ ਵਿੱਚ ਹੀ ਸਾਡਾ ਆਫਿਸ ਆ, ਮੇਨ ਰੋਡ ਤੇ ਮੇਰੀ ਖੁਦ ਦੀ ਫੋਟੋ ਲੱਗੀ ਆ, ਉਹ ਮੇਰਾ ਆਫਿਸ ਆ। ਬਾਕੀ ਤੁਸੀਂ ਮੈਪ ਦੇ ਉੱਪਰ ਲੋਕੇਸ਼ਨ ਭਰ ਲਓ ਪੰਡਤ ਲਾਟਰੀ ਏਜੰਸੀ, ਸਿੱਧਾ ਤੁਸੀਂ ਸਾਡੇ ਆਫਿਸ ਆਓਗੇ, ਠੀਕ ਹੈ ਜੀ। ਤੇ ਬਾਕੀ ਇਹੀ ਕਹਿ ਕੇ ਅ, ਕੋਈ ਗਲਤੀ ਕ- ਗੱਲ ਕਹੀ ਜਾਂਦੀ ਹੈ, ਕਈ ਵਾਰ ਕੋਈ ਗੱਲ ਬੋਲੀ ਜਾਂਦੀ ਹੈ ਤਾਂ ਮਾਫ ਕਰਨਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਇੱਕ ਜਾਂਦਾ ਦਾ ਗੱਲ ਕਹਿਣਾ ਵੀ ਜੇਕਰ ਤੁਹਾਨੂੰ ਕਿਸੇ ਦੀ ਕਾਲ ਪੈਸੇ ਪਵਾਉਣ ਪ੍ਰਤੀ ਆਉਂਦੀ ਆ ਵੀ ਸਾਨੂੰ ਪੈਸੇ ਪਾ ਦਿਓ, ਅਸੀਂ ਤੁਹਾਨੂੰ ਟਿਕਟ ਪਾ ਦਿੰਦੇ ਆ, ਤਾਂ ਸਮਝੋ ਫੇਕ ਹੈ, ਫਰਾਡ ਆ, ਉਹਨਾਂ ਤੋਂ ਬਚੋ ਤੇ ਤੁਸੀਂ ਜਲਦੀ ਪੰਡ ਲਾਟਰੀ ਏਜੰਸੀ ਅਮਰਗੜ੍ਹ ਕੋਲ ਆਵੋ ਤੇ ਇਨਾਮ ਲੈ ਕੇ ਜਾਓ ਤੇ ਕਰੋੜਪਤੀ ਬਣ ਕੇ ਜਾਓ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ।